नैना देवी भी पैदल यात्रा जारी है और श्रद्धालु जन खुशी खुशी माता नैना देवी के पैदल दर्शन करने जा रहे हैं। ਗੱਲਬਾਤ ਕਰਦੇ हैं ਇਹਨਾਂ ਨਾਲ, ਕਿਸ ਤਰ੍ਹਾਂ की तैयारियां, कै दिन से माता नैना देवी के दरबार से पहुंच जाते संगत?
ਜੈ ਮਾਤਾ ਦੀ ਜੀ, ਜੈ ਮਾਤਾ ਦੀ, ਜੈ ਮਾਤਾ ਦੀ। ਇਹ ਸਾਡੀ ਛੱਤੀਵੀਂ ਪੈਦਲ ਯਾਤਰਾ ਹੈ, ਮਾਤਾ ਨੈਣਾ ਦੀ ਦਰਬਾਰ ਜਾ ਰਹੀ ਹੈ, ਜਿਹੜੀ ਕਿ ਅੱਜ ਕੱਲ੍ਹ ਤੋਂ ਸ਼ੁਰੂ ਹੋ ਕੇ ਪੰਜਵੇਂ ਦਿਨ ਮਾਤਾ ਨੈਣਾ ਦੇ ਦਰਬਾਰ 'ਚ ਪਹੁੰਚੇਗੀ। ਉੱਥੇ ਹੀ ਅਸੀਂ ਜੋਤ ਮਾਤਾ ਦੇ ਚਰਨਾਂ ਚੜਾਵਾਂਗੇ।
ਕਿੰਨੇ ਸ਼ਰਧਾਲੂ ਪੈਦਲ ਗਏ ਹੈਂ?
ਇਸ ਵਾਰ ਘੱਟੋ ਘੱਟ ਵੀ ਇੱਕ ਸੌ ਅੱਸੀ ਕੁ ਬੰਦੇ ਪੈਦਲ ਵਾਲੇ, ਪੰਜਾਹ ਕੁ ਬੰਦੇ ਸੇਵਾਦਾਰ, ਦੋ ਸੌ ਤੀਹ ਕੁ ਬੰਦੇ ਜੱਥਾ ਹੈ ਜੀ।
ਤੇ ਇਹਨਾਂ ਦੇ ਨਾਲ ਰਸਤੇ 'ਚ ਮੈਡੀਕਲ ਸੁਵਿਧਾ ਵਗੈਰਾ ਸਾਰੀ?
ਇਹਦੇ ਨਾਲ ਸਾਰੀ ਮੈਡੀਕਲ ਸੁਵਿਧਾ, ਬੱਚਿਆਂ ਲਈ ਪਾਣੀ, ਜਲ, ਨਿੰਬੂ ਪਾਣੀ, ਸਕੰਜਵੀ, ਡਾਕਟਰੀ ਸਹਾਇਤਾ, ਹਰ ਇੱਕ ਚੀਜ਼ ਨਾਲ ਸਹੂਲਤ ਰੱਖੀ ਹੈ। ਬਾਕੀ ਰੱਖਣ ਵਾਲੀ ਸਾਡੀ ਮਹਾਮਾਈ ਹੈ, ਅਸੀਂ ਮਤਲਬ ਕੋਸ਼ਿਸ਼ ਕਰ ਸਕਦੇ ਹਾਂ, ਬਾਕੀ ਮਹਾਮਾਈ ਦੀ ਮਰਜ਼ੀ ਹੈ। ਲੰਗਰ ਪਾਣੀ ਸਾਰਾ ਪ੍ਰਬੰਧ ਆਪਣੇ ਨਾਲ ਹੁੰਦਾ, ਕਿਸੇ ਦੇ ਕੁਝ ਉਹ ਨਹੀਂ ਕਰਦੇ।
ਹਰ ਇੱਕ ਤਰ੍ਹਾਂ ਦੀ ਸਟੇ ਕਰੀ ਹੋਈ।
ਪਹਿਲੀ ਰਾਤ ਪਟਿਆਲੇ ਰੁਕਦੇ ਹਾਂ ਅਸੀਂ ਸ਼ਿਮਲਾ ਰਿਸੋਰਟ ਦੇ ਵਿੱਚ, ਦੂਜੀ ਨਾਈਟ ਬੱਸੀ ਲਾਵਾਂਗੇ।
ਸੁਸ਼ਮਾ ਜੀ, ਤੁਹਾਡਾ ਕੀ ਕਹਿਣਾ ਹੈ, ਜਿਹੜੇ ਪੈਦਲ ਯਾਤਰਾ ਜਾ ਰਹੇ, ਮਾਤਾ ਰਾਣੀ ਦੇ ਜਾ ਰਹੇ ਹੈ ਪੈਦਲ?
ਜੈਕਾਰਾ ਨੈਣਾ ਦੇਵੀ ਮਈਆ ਜੀ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਅੱਜ ਨੈਣਾ ਦੇਵੀ ਪੈਦਲ ਯਾਤਰਾ ਵਾਲੇ ਅ, ਸ਼ੋਭਾ ਯਾਤਰਾ ਕੱਢ ਰਹੇ ਨੇ ਜੀ। ਸਾਰੇ ਸਮਾਨੇ 'ਚ ਬਹੁਤ ਵੱਧ ਚੜ ਕੇ ਸਾਰੇ ਹਿੱਸਾ ਲੈ ਰਹੇ ਨੇ। ਮਾਤਾ ਦੀ ਫੁੱਲ ਕਿਰਪਾ ਹੈ। ਰਾਤ ਨੂੰ ਅੱਜ ਜਾਗਰਣ ਵੀ ਹੋਏਗਾ।
ਮਾਂ ਨੈਣਾ ਦੇਵੀ ਕਿਰਪਾ ਸਭ ਤੇ ਬਣੀ ਰਹੇ ਔਰ ਜਿਹੜੇ ਸ਼ਰਧਾਲੂ ਪੈਦਲ ਯਾਤਰਾ ਜਾ ਰਹੇ ਹੈ, ਇਹਨਾਂ ਦੇ ਲਈ ਮੁਕੰਮਲ ਪ੍ਰਬੰਧ ਇਹਨਾਂ ਵੱਲੋਂ ਕੀਤੇ ਗਏ। ਰਸਤੇ 'ਚ ਮੈਡੀਕਲ ਸੁਵਿਧਾ, ਜਲਦੀ ਸੇਵਾ ਔਰ ਖਾਣ ਪੀਣ ਦੇ ਸਾਰੇ ਪ੍ਰਬੰਧ ਕੀਤੇ ਹੈ। ਪੰਜਵੇਂ ਦਿਨ ਮਾਤਾ ਦੇ ਦਰਬਾਰ ਦੇ ਵਿੱਚ ਇਹ ਭਗਤ ਪਹੁੰਚ ਜਾਣੇ। ਪੁਰਸ਼ੋਤਮ ਕੌਸ਼ਿਕ, Samana News.